ਫਿਰੋਜ਼ਪੁਰ ਵਿੱਚ ਆਪਰੇਸ਼ਨ ਗੈਂਗਸਟਰ ਵਾਰ ਦੇ ਤਹਿਤ ਫਿਰੋਜ਼ਪੁਰ ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਜਿਹੜੀ ਆ ਉਹ ਕੀਤੀ ਗਈ ਆ। ਦੋ ਅਲੱਗ-ਅਲੱਗ ਮਾਮਲਿਆਂ ਵਿੱਚ ਅ, ਦੋ ਲੋਕਾਂ ਨੂੰ ਜਿਹੜਾ ਗ੍ਰਿਫਤਾਰ ਆ ਉਹ ਕੀਤਾ ਗਿਆ, ਜਿਨ੍ਹਾਂ ਕੋਲੋਂ ਛੇ ਨਜਾਇਜ਼ ਹਥਿਆਰ ਅਤੇ ਸੱਤ ਮੈਗਜ਼ੀਨ, ਪੰਦਰਾਂ ਜਿੰਦਾ ਰੌਂਦ ਅਤੇ ਦੋ ਖਾਲੀ ਖੋਲ ਜਿਹੜੇ ਆ ਉਹ ਬਰਾਮਦ ਹੋਏ ਆ। ਤਾਂ ਇਹਨਾਂ ਕੋਲੋਂ ਹੋਰ ਵੀ ਪੁੱਛਗਿੱਛ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤਾਂ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਅ, ਫਿਰੋਜ਼ਪੁਰ ਦੇ ਐਸਐਸਪੀ ਸਰਦਾਰ ਅ, ਭੁਪਿੰਦਰ ਸਿੰਘ ਸਿੱਧੂ ਨੇ ਦੱਸਿਆ ਕਿ ਇਹਨਾਂ ਨੂੰ ਮਾਣਯੋਗ ਕੋਰਟ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਜਿਹੜਾ ਉਹ ਹਾਸਲ ਕੀਤਾ ਜਾਵੇਗਾ ਅਤੇ ਇਹਨਾਂ ਕੋਲੋਂ ਸਖਤੀ ਨਾਲ ਹੋਰ ਵੀ ਪੁੱਛਗਿੱਛ ਜਿਹੜੀ ਆ ਉਹ ਕੀਤੀ ਜਾਵੇਗੀ ਕਿ ਆਖਰ ਇਹ ਹਥਿਆਰ ਇਹਨਾਂ ਕੋਲ ਕਿੱਥੋਂ ਆਏ ਆ ਤੇ ਕਿੱਥੇ ਇਹਨਾਂ ਨੇ ਇਹ ਹਥਿਆਰ ਜਿਹੜੇ ਆ ਉਹ ਵਰਤਨੇ ਸੀਗੇ। ਇਸ ਸਭ ਦੀ ਜਿਹੜੀ ਪੁੱਛਗਿੱਛ ਆ ਉਹ ਕੀਤੀ ਜਾਵੇਗੀ। ਤਾਂ ਹੁਣ ਇਹਨਾਂ ਦੇ ਖਿਲਾਫ ਅ, ਮਾਮਲਾ ਦਰਜ ਕਰਕੇ ਅ, ਅੱਗੇ ਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤਾਂ ਇਸ ਪੂਰੀ ਖਬਰ ਤੇ ਐਸਐਸਪੀ ਸਰਦਾਰ ਭੁਪਿੰਦਰ ਸਿੰਘ ਸਿੱਧੂ ਦਾ ਹੋਰ ਕੀ ਕੁਝ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਜਿਹੜਾ ਗੈਂਗਸਟਰਾਂ ਤੇ ਵਾਰ ਮੁਹਿੰਮ ਪੰਜਾਬ ਸਰਕਾਰ ਵੱਲੋਂ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਚੱਲ ਰਹੀ ਹੈ, ਉਹਦੇ ਵਿੱਚ ਸਾਨੂੰ ਬੜੀ ਵਧੀਆ ਸਫਲਤਾ ਮਿਲੀ ਜਦੋਂ ਸਾਡੇ ਐਸਪੀਡੀ ਸਾਹਿਬ ਤੇ ਡੀਐਸਪੀ ਡੀ ਸਾਹਿਬ ਦੀ ਸੁਪਰਵਿਜ਼ਨ ਚ ਸੀਆਈਏ ਜ਼ੀਰਾ ਵੱਲੋਂ, ਇੰਚਾਰਜ ਸੀਆਈਏ ਤੇ ਸਾਰੀ ਟੀਮ, ਇਹਨਾਂ ਵੱਲੋਂ ਇੱਕ ਮੁਕੱਦਮਾ ਨੰਬਰ ਤੇਈ ਦਰਜ ਕਰਕੇ ਥਾਣਾ ਸਦਰ ਜ਼ੀਰਾ 'ਚ ਇਹਨਾਂ ਨੇ ਜਸਵਿੰਦਰ ਸਿੰਘ ਉਰਫ ਬੱਗੂ, ਉਮਰ ਕਰੀਬ ਉਨੱਤੀ ਤੀਹ ਸਾਲ ਹੈ, ਉਹਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਹੋਈ ਤੇ ਉਹਦੇ ਪਾਸੋਂ ਇੱਕ ਗਲੌਕ, ਇੱਕ ਪਿਸਟਲ ਤੀਹ ਬੋਰ, ਅ, ਦੋ ਪਿਸਟਲ ਤੀਹ ਬੋਰ ਤੇ ਟੋਟਲ ਤਿੰਨ ਵੈਪਨ, ਤਿੰਨ ਮੈਗਜ਼ੀਨ ਤੇ ਦਸ ਕਾਰਟ੍ਰਿਜਸ ਉਹ ਤੋਂ ਬਰਾਮਦ ਹੋਏ। ਇਹ ਉੱਥੇ ਇੱਕ ਪੈਟਰੋਲ ਪੰਪ ਦੇ ਕੋਲੋਂ ਰਕਬਾ ਪਿੰਡ ਫੇਰੋਕੇ, ਉਹਦੇ ਨੇੜੇ ਉਹਨੂੰ ਅ, ਗ੍ਰਿਫਤਾਰ ਕੀਤਾ। ਇਨਫੋਰਮੇਸ਼ਨ ਸੀ, ਇਨਫੋਰਮੇਸ਼ਨ ਬੇਸਡ ਇਸ ਤੇ ਨਾਕਾਬੰਦੀ ਕੀਤੀ ਗਈ ਤੇ ਉੱਥੇ ਇਸ ਨੂੰ ਗ੍ਰਿਫਤਾਰ ਕੀਤਾ। ਇਵੇਂ ਹੀ ਇੱਕ ਮੁਕੱਦਮਾ ਨੰਬਰ ਚੌਵੀ ਆ ਥਾਣਾ ਮਖੂ ਦਾ, ਉਹਦੇ ਵਿੱਚ ਵੀ ਐਸਪੀਡੀ ਸਾਹਿਬ, ਡੀਐਸਪੀ ਜ਼ੀਰਾ ਤੇ ਐਸਐਚਓ ਮਖੂ, ਇਹਨਾਂ ਦੇ ਵੱਲੋਂ ਚੰਗੀ ਕਾਰਵਾਈ ਕਰਦੇ ਹੋਏ ਸਾਗਰ ਉਰਫ ਤੇਜੀ, ਜਿਹੜਾ ਪਹਿਲਾਂ ਵੀ ਕਈ ਅ, ਮੁਕੱਦਮਿਆਂ 'ਚ, ਕਰੀਬ ਸੱਤ ਮੁਕੱਦਮੇ ਉਸ 'ਤੇ ਦਰਜ ਹੈ, ਜਿਸ ਦੇ ਵਿੱਚ ਐਨਡੀਪੀਐਸ ਦੇ ਮੁਕੱਦਮੇ ਵੀ ਹੈ ਤੇ ਆਪਣੇ ਨਾਲ ਇਸ ਦੇ ਲੜਾਈ ਝਗੜੇ ਦੇ ਤੇ ਇੱਕ ਪ੍ਰਿਜ਼ਨ ਐਕਟ ਦਾ ਮੁਕੱਦਮਾ ਦਰਜ ਹੈ, ਤੇ ਇਹ ਇਸ ਨੂੰ ਗ੍ਰਿਫਤਾਰ ਕਰਕੇ ਇਸ ਪਾਸੋਂ ਵੀ ਤਿੰਨ ਪਿਸਟਲ, ਤਿੰਨ ਵੈਪਨ ਤੇ ਜਿਹਦੇ ਵਿੱਚ ਤੀਹ ਬੋਰ ਦੇ ਦੋ ਆ ਤੇ ਇੱਕ ਬੱਤੀ ਬੋਰ ਦਾ, ਉਹ ਬਰਾਮਦ ਹੋਏ ਆ। ਚਾਰ ਮੈਗਜ਼ੀਨ ਆ, ਪੰਜ ਕਾਰਟ੍ਰਿਜਸ ਹੈ ਤੇ ਦੋ ਐਮਟੀ ਜਿਹੜੇ ਸ਼ੈਲਸ ਹੈ ਇਹਦੇ ਕਾਰਟ੍ਰਿਜਸ ਦੇ, ਤੇ ਇਹ ਤੋਂ ਬਰਾਮਦ ਹੋਏ ਹੈ। ਇਹ ਵੀ ਜਿਹੜਾ ਜਿਹੜਾ ਜਲੰਧਰ ਤਿਕੋਣੀ ਮਖੂ ਕਹਿੰਦੇ ਆ, ਉਸ ਜਗ੍ਹਾ ਤੋਂ ਇਸ ਨੂੰ ਇਨਫੋਰਮੇਸ਼ਨ ਪਹਿਲਾਂ ਸੀਗੀ ਵੀ ਇਹ ਬੰਦਾ ਗਲਤ ਅਨਸਰ ਹੈ ਤੇ ਇੱਥੇ ਕਈ ਮੁਕੱਦਮਿਆਂ 'ਚ ਇਹ ਵਾਂਟਡ ਵੀ ਹੈ ਤੇ ਇਸ ਨੂੰ ਅ, ਇਸ ਤੋਂ ਇਸ ਕੋਲ ਵੈਪਨ ਹੋਣ ਦੀ ਸਾਨੂੰ ਇਨਫੋਰਮੇਸ਼ਨ ਸੀ ਤੇ ਇਸ ਨੂੰ ਗ੍ਰਿਫਤਾਰ ਕੀਤਾ ਗਿਆ।
ਸਰ, ਕੀ ਇਹ ਵਾ- ਵਾਰਦਾਤ ਨੂੰ ਅੰਜਾਮ ਦੇਣ ਦੀ ਤਿਆਰੀ ਸੀਗੇ ਸਰ ਹਥਿਆਰ ਇੰਨੇ?
ਬਿਲਕੁਲ ਜੀ, ਇਹ ਜਿਹੜੇ ਹਥਿਆਰ ਕਿਸੇ ਗਲਤ ਮੰਤਵ ਮੰਤਵ ਵਾਸਤੇ ਰੱਖਦੇ ਆ। ਪੁੱਛਗਿੱਛ ਚੱਲ ਰਹੀ ਹੈ। ਸਪੈਸੀਫਿਕਲੀ ਇਸਨੇ ਇਹਨਾਂ ਨੇ ਇਹ ਇਹਨਾਂ ਨੇ ਦੱਸਿਆ ਨਹੀਂ ਹਜੇ ਤੱਕ ਵੀ ਅਸੀਂ ਕਾਹਦੇ ਤੇ ਯੂਜ਼ ਕਰਨਾ ਸੀ, ਬਟ ਇਹ ਮਾੜੇ ਅਨਸਰ ਹੈ। ਇਹਨਾਂ ਨੂੰ ਇਹੀ ਹੁੰਦਾ ਵੀ ਜੇ ਸਾਨੂੰ ਕੋਈ ਇਹਨੂੰ ਜਿਹੜਾ ਨਸ਼ੇ ਨੁਸ਼ੇ ਨੂੰ ਵੇਚਣ ਵਾਸਤੇ ਜਾਂ ਹੋਰ ਰੋਕਣ ਵਾਸਤੇ ਕੋਈ ਸਾਨੂੰ ਰੋਕਦਾ ਤਾਂ ਅਸੀਂ ਯੂਜ਼ ਕਰ ਸਕਦੇ ਹਾਂ।
ਸਰ, ਇਹਨਾਂ ਉੱਤੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਹੈਗੇ ਆ ਦੋਵਾਂ ਦੇ ਉੱਪਰ ਵੱਖ-ਵੱਖ ਮਾਮਲੇ?
ਜਿਹੜਾ ਜਸਵਿੰਦਰ ਉਰਫ ਬੱਗੂ ਆ, ਉਸ ਤੇ ਮੁਕੱਦਮਾ ਨਹੀਂ ਦਰਜ ਕੋਈ ਪਹਿਲਾਂ, ਪਰ ਉਹ ਪੁੱਛਗਿੱਛ ਦੌਰਾਨ ਆਇਆ ਵੀ ਕਾਫੀ ਉਹ ਇਹਨਾਂ ਦੇ ਜਿਹੜੇ ਐਨ ਡੀ ਪੀ ਐਸ ਦੇ ਵਿੱਚ ਵੀ ਤੇ ਹੋਰ ਗਤੀਵਿਧੀਆਂ, ਗਲਤ ਗਤੀਵਿਧੀਆਂ 'ਚ ਸ਼ਾਮਲ ਰਹਿੰਦਾ। ਤੇ ਜਿਹੜਾ ਸਾਗਰ ਉਰਫ ਤੇਜੀ ਹੈ, ਉਸ ਤੇ ਕਈ ਮੁਕੱਦਮੇ ਦਰਜ ਹੈ। ਐਨ ਡੀ ਪੀ ਐਸ ਦੇ ਹੀ ਉਸ ਤੇ ਚਾਰ ਮੁਕੱਦਮੇ ਦਰਜ ਹੈ ਤੇ ਐਵੇਂ ਪ੍ਰਿਜ਼ਨ ਐਕਟ ਤੇ ਇੱਕ ਏਅਰਪੋਰਟ ਦੇ ਵਿੱਚ ਕਮਿਸ਼ਨਰੇਟ ਅੰਮ੍ਰਿਤਸਰ ਦੇ ਵਿੱਚ ਵੀ ਇੱਕ ਜਾਲੀ ਉਹਦੇ ਕੋਲ ਪਾਸਪੋਰਟ ਸੀ, ਗਲਤ ਐਡਰੈਸ ਤੇ ਪਾਸਪੋਰਟ ਬਣਾਇਆ ਹੋਇਆ ਸੀਗਾ, ਉਦੋਂ ਵੀ ਫੜ ਕੇ ਉਹ ਜੇਲ੍ਹ ਕੱਟ ਕੇ ਆਇਆ ਜੀ।
ਸਰ, ਇਹ ਕੋਈ ਡਰੋਨ ਸਰ, ਕੋਈ ਡਰੋਨ ਵਗੈਰਾ ਨਾਲ ਸੀ ਜਾਂ ਕਿਸ ਤਰ੍ਹਾਂ ਸੀ?
ਸਰ, ਇਹ ਹਥਿਆਰ ਜਿਹੜੇ ਆ ਕਿੱਥੋਂ ਆਏ ਸਰ? ਸਰ ਪਾਕਿਸਤਾਨ ਤੋਂ ਜਾਂ?
ਨਹੀਂ ਜੀ, ਡਰੋਨ ਤਾਂ ਕੋਈ ਨਹੀਂ ਨਾਲ, ਬਟ ਆਹ ਜਿਹੜੇ ਵੈਪਨਸ ਹੈ, ਗਲੋਕ ਵਗੈਰਾ, ਇਹ ਪਾਕਿਸਤਾਨ ਤੋਂ ਹੀ ਹੈ। ਉਹਦੀ ਪੁੱਛਗਿੱਛ ਤੋਂ ਵੀ ਇਹੀ ਸਾਹਮਣੇ ਆਇਆ। ਪਰ ਜਿਹੜਾ ਪਹਿਲਾ ਲਿੰਕ ਹੈ ਜਿੱਥੋਂ ਉਸਨੇ ਲਏ ਆ, ਉਹਨਾਂ ਦੀ ਅਸੀਂ ਇਨਫੋਰਮੇਸ਼ਨ ਬੇਸਡ ਉਹਨਾਂ ਤੇ ਟੀਮਸ ਬਣਾਈਆਂ ਹੋਈਆਂ, ਜਲਦ ਫੜ ਲਾਂਗੇ।
ਸਰ ਅ-
ਸਰ, ਜਿਵੇਂ ਗੈਂਗਸਟਰ ਤੇ ਵਾਰ ਮੁਹਿੰਮ ਚਲਾਈ ਗਈ ਹੈ, ਇਹ ਇਹ ਗੈਂਗਵਾਰ 'ਚ ਵੀ ਇਨਵੋਲਵ ਸੀ ਬੰਦੇ ਕੁਝ ਜੀ ਜਾਂ?
ਨਹੀਂ ਜੀ, ਜਿਹੜਾ ਆ ਸਾਗਰ ਹੈਗਾ ਔਰ ਤੇਜੀ ਹੈ, ਇਹ ਆਪਣਾ ਇਹ ਬਦਮਾਸ਼ ਹੈ। ਇਸ ਨੂੰ ਆਪਾਂ ਕਹਿ ਸਕਦੇ ਹਾਂ ਵੀ ਇਹ ਕਈ ਵਾਰੀ ਇਹਨਾਂ ਨੇ ਆਪਸ ਵਿੱਚ ਜਿਹੜੇ ਇਹ ਲੜੇ ਆ ਤੇ ਇਹਨਾਂ ਦੇ ਗਰੁੱਪ ਬਾਜੀ ਦੇ ਵਿੱਚ ਲੜੇ ਤੇ ਇਹਨਾਂ ਨੂੰ ਇਹ ਉਹਦੇ ਵਿੱਚ ਆਪਣਾ ਲੜਾਈਆਂ ਝਗੜਿਆਂ ਦੇ ਪਰਚੇ ਵੀ ਦਰਜ ਹੈ।
ਸਰ, ਜਦੋਂ ਤੋਂ ਆਪਰੇਸ਼ਨ ਚੱਲਿਆ ਹੈਗਾ ਆਪਰੇਸ਼ਨ ਗੈਂਗਸਟਰ ਤੇ ਬਾਅਦ ਇਹ ਹੁਣ ਤੱਕ ਕਿੰਨੇ ਜਣੇ ਜਿਹੜੇ ਗ੍ਰਿਫਤਾਰ ਹੈ ਉਹ ਗਿ- ਕਰ ਲਿੱਤੇ ਗਏ ਹੈਗੇ ਨੇ?
ਜਿਹੜੇ ਇਹਦੇ ਵਿੱਚ ਸਾਡੇ ਕਰੀਬ ਇਹਦੇ ਵਿੱਚ ਜਿਹੜੇ ਐਸੋਸੀਏਟਸ ਹੈ ਤੇ ਦੂਸਰੇ ਹੈ, ਸਾਰੇ ਰਲਾ ਕੇ ਸਾਡੇ ਕੋਈ ਡੇਢ ਸੌ ਦੇ ਕਰੀਬ ਅਸੀਂ ਗ੍ਰਿਫਤਾਰ ਕਰ ਲਏ ਤੇ ਹੋਰ ਵੀ।
ਤਾਂ ਹਿੱਲੇ ਵੀ ਜਾਰੀ ਹੈਗੀ ਸਰ?
ਬਿਲਕੁਲ ਬਿਲਕੁਲ ਜੀ, ਸਾਡੇ ਵੱਲੋਂ ਸਾਰੀ ਇਹ ਪ੍ਰੋਸੈਸ ਜਾਰੀ ਹੈ।
ਕੀ ਮੈਸੇਜ ਸਰ ਦੇਣਾ ਚਾਹੁੰਦੇ ਹੋ?
ਸਰ, ਇਹ ਟੋਟਲ ਕਿੰਨੇ ਨੇ? ਕਿੰਨੇ ਵੈਪਨ ਹੈ ਟੋਟਲ?
ਆ ਹੁਣ ਛੇ ਵੈਪਨ ਅਸੀਂ ਰਿਕਵਰ ਕੀਤੇ ਆ ਜੀ ਤੇ ਸੱਤ ਮੈਗਜ਼ੀਨ ਹੈ, ਪੰਦਰਾਂ ਕਾਰਟ੍ਰਿਜਸ ਹੈ, ਦੋ ਐਮਟੀ ਕਾਰਟ੍ਰਿਜਸ ਹੈ ਜਿਹੜੇ ਆ ਰਿਕਵਰ ਕੀਤੇ ਨੇ ਦੋ ਕੇਸਿਸ।
ਸਰ, ਗੁੰਡੇ ਅਨਸਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਗੁੰਡੇ ਅਨਸਰਾਂ ਨੂੰ ਇਹੀ ਮੈਸੇਜ ਹੈ ਵੀ ਪੁਲਿਸ ਪੂਰੀ ਸਤਰਕ ਹੈ ਤੇ ਅਸੀਂ ਇਹਨਾਂ ਨੂੰ ਕੋਈ ਵੀ ਸ਼ਰਾਰਤ ਨਹੀਂ ਕਰਨ ਦੇਵਾਂਗੇ। ਜਾਂ ਇਹ ਆਪਣਾ ਇਲਾਕਾ ਛੱਡ ਜਾਣ ਤੇ ਜਾਂ ਫਿਰ ਇਹ ਜੇਲ੍ਹਾਂ 'ਚ ਹੋਣਗੇ ਤੇ ਇਹਨਾਂ ਤੇ ਸਖਤ ਤੋਂ ਸਖਤ ਜਿਹੜੀ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਵੇ।